ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ? ਹੋਪ ਸਭ ਵਧੀਆ ਹੋਵੋਗੇ। ਸੋ ਸਵਾਗਤ ਹੈ ਅੱਜ ਦਾ ਤੁਹਾਡੇ ਨਵੇਂ ਵਲੌਗ ਦੇ ਵਿੱਚ। ਅੱਜ ਦਾ ਵਲੌਗ ਹੈ ਸਿਟੀ ਸੈਨਾ ਦਾ, ਕਿਉਂਕਿ ਇੱਕ ਤਾਂ ਸਾਨੂੰ ਉੱਥੇ ਕੰਮ ਸੀ ਤੇ ਇੱਕ ਮੈਂ ਕਿਹਾ ਚੱਲ ਨਾਲੇ ਘੁੰਮਣਾ ਫਿਰਨਾ ਹੋ ਜਾਏਗਾ, ਠੀਕ ਹੈ ਨੀ? ਮੈਂ ਤੇ ਮੇਰੇ ਨਾਲ ਦੇ ਨੇ ਚੱਕਿਆ ਝੋਲਾ ਤਾਂ ਅਸੀਂ ਤੁਰ ਪਏ ਸਟੇਸ਼ਨ ਵੱਲ ਨੂੰ, ਠੀਕ ਹੈ ਜੀ। ਸੋ ਪੈਦਲ ਯਾਤਰਾ ਕੀਤੀ ਅਸੀਂ ਸਟੇਸ਼ਨ ਤੱਕ ਦੀ, ਤੇ ਸਟੇਸ਼ਨ ਤੇ ਜਾਂਦਿਆਂ ਨੂੰ ਜਦੋਂ ਅਸੀਂ ਦੇਖਿਆ ਉੱਥੇ ਕਾਫੀ ਰੌਣਕ ਮੇਲਾ ਸੀ, ਕਿਉਂਕਿ ਸ਼ਨੀਵਾਰ ਸੀ। ਸੋ ਸ਼ਨੀਵਾਰ ਦਾ ਕਰਕੇ ਰੌਣਕ ਮੇਲਾ ਤਾਂ ਹੋਣਾ ਹੀ ਹੋਣਾ ਹੈ, ਹੈ ਕਿ ਨਹੀਂ? ਕਿਉਂਕਿ ਲੋਕ ਵੀਕਐਂਡ ਤੇ ਘੁੰਮਦੇ ਆ। ਪਹਿਲਾ ਕੰਮ ਹੁੰਦਾ ਟਿਕਟ ਕਢਾਉਣੀ। ਅਸੀਂ ਪਹੁੰਚੇ ਟਿਕਟ ਵਾਲੀ ਮਸ਼ੀਨ ਤੇ, ਇੱਥੋਂ ਕਢਾਈਆਂ ਟਿਕਟਾਂ, ਤੇ ਟਿਕਟਾਂ ਵੀ ਜਲਦੀ ਜਲਦੀ ਕਢਾਈਆਂ ਕਿਉਂਕਿ ਟ੍ਰੇਨ ਟਾਈਮ ਤੋਂ ਪਹਿਲਾਂ ਆ ਗਈ ਦੋ ਮਿੰਟ ਤੋਂ। ਸਾਡੇ ਕੋਲ ਉਨਾ ਕੁ ਟਾਈਮ ਸੀ, ਸਾਨੂੰ ਜਲਦੀ ਪਤਾ ਹੀ ਨਹੀਂ ਲੱਗਿਆ ਟਾਈਮ ਦਾ ਕਦੋਂ ਨਿਕਲ ਗਿਆ। ਜਲਦੀ ਜਲਦੀ ਅਸੀਂ ਟ੍ਰੇਨ ਲਈ, ਟ੍ਰੇਨ 'ਚ ਬੈਠੇ। ਇਹ ਜਨਾਬ ਫੋਨ ਤੇ ਲੱਗਾ, ਕਿਉਂਕਿ ਜਿੱਥੇ ਮਰਜ਼ੀ ਚੱਲ ਜਾਓ ਇਹਨੇ ਫੋਨ ਤੇ ਲੱਗਣਾ ਹੁੰਦਾ। ਇਹ ਫੋਨ ਬਸ ਇਹ ਫੋਨ ਚਲਾਉਣਾ ਹੀ ਹੁੰਦਾ ਇਹਨੇ, ਹੋਰ ਕੁਝ ਨਹੀਂ ਕਰਨਾ ਹੁੰਦਾ। ਫਿਰ ਅਸੀਂ ਪਹੁੰਚੇ ਆਹ ਸਟੇਸ਼ਨ ਤੇ ਜਿੱਥੋਂ ਅਸੀਂ ਕਰਨੀ ਸੀ ਟ੍ਰੇਨ ਚੇਂਜ, ਠੀਕ ਹੈ ਜੀ। ਇੱਥੋਂ ਅਸੀਂ ਕੀਤੀ ਟ੍ਰੇਨ ਚੇਂਜ, ਕਿਉਂਕਿ ਇਹ ਟ੍ਰੇਨ ਪਹਿਲਾਂ ਵਾਲੀ ਟ੍ਰੇਨ ਨਾਲੋਂ ਥੋੜ੍ਹੀ ਜਿਹੀ ਵੱਖਰੀ ਸੀ, ਨਵੀਂ ਸੀ, ਪਹਿਲੀ ਵਾਰੀ ਮੈਂ ਵੀ ਇਹਦੇ 'ਚ ਬਹਿਣਾ ਸੀਗਾ। ਸੋ ਇਹ ਸੀ ਹਾਈਬ੍ਰਿਡ ਟ੍ਰੇਨ, ਉਹ ਦੂਜੀ ਸੀ, ਹਨਾ। ਸੋ ਤੁਹਾਨੂੰ ਵੀ ਦਿਖਾਉਂਦੇ ਆਪਾਂ ਅੰਦਰੋਂ ਟ੍ਰੇਨ, ਹਨਾ, ਕਿਉਂਕਿ ਬਾਹਰੋਂ ਮੈਂ ਮੈਂ ਵੀ ਪਹਿਲੀ ਵਾਰੀ ਦੇਖੀ ਸੀ, ਮਤਲਬ ਵਧੀਆ ਲੱਗੀ ਟ੍ਰੇਨ ਮੈਨੂੰ ਇਹ। ਸੋ ਜਿੱਦਾਂ ਹੀ ਮੈਂ ਟ੍ਰੇਨ ਦੇ ਅੰਦਰ ਵੜਿਆ ਤੇ ਮੈਂ ਦੇਖਿਆ ਵੀ ਇਹਦਾ ਜਿਹੜਾ ਸਿਕਿਉਰਿਟੀ ਸਿਸਟਮ ਆ ਉਹ ਵੀ ਬਹੁਤ ਵਧੀਆ, ਕਿਉਂਕਿ ਕੈਮਰੇ ਵਗੈਰਾ ਲੱਗੇ ਸੀ, ਕੋਈ ਚੋਰੀ ਚਾਰੀ ਦਾ ਕੋਈ ਡਰ ਨਹੀਂ, ਹਨਾ। ਤੇ ਜਿਹੜੇ ਵਾਸ਼ਰੂਮ ਹੈ ਵੀ ਇਲੈਕਟ੍ਰਿਕ, ਮਤਲਬ ਸਭ ਕੁਝ ਇਲੈਕਟ੍ਰਿਕ ਕੀਤਾ ਹੋਇਆ ਸੀ ਇਹਨਾਂ ਨੇ, ਹਨਾ। ਸੀਟਾਂ ਵੀ ਬਹੁਤ ਵਧੀਆ ਸੀ ਇਹਦੀਆਂ। ਫਿਰ ਜਿਹੜੇ ਚਾਰਜਿੰਗ ਪੁਆਇੰਟ ਸੀ ਉਹ ਵੀ ਬਹੁਤ ਵਧੀਆ ਬਣਾਏ ਸੀ, ਮਤਲਬ ਹਰੇਕ ਸੀਟ ਤੇ ਚਾਰਜਿੰਗ ਪੁਆਇੰਟ ਦਿੱਤੇ ਹੋਏ ਸੀ। ਅਸੀਂ ਪਹੁੰਚ ਗਏ ਡੇਢ ਘੰਟੇ ਦੇ ਸਫ਼ਰ ਤੋਂ ਬਾਅਦ ਸੈਨਾ। ਸੋ ਟ੍ਰੇਨ ਤੋਂ ਉਤਰੇ, ਬਾਹਰ ਨਿਕਲੇ, ਕਾਫੀ ਤਿੱਖੀ ਧੁੱਪ ਲੱਗੀ ਹੋਈ ਸੀ। ਮੌਸਮ ਸਾਫ਼ ਸੀ, ਸਾਫ਼ ਕਾਹਦਾ ਜਾਬੀ ਸੀ, ਗਰਮੀ ਬਹੁਤ ਸੀ। ਸੋ ਮੈਂ ਇਹਨੂੰ ਕਿਹਾ ਵੀ ਚੱਲ ਤੁਰੀਏ ਆਪਾਂ, ਪਹਿਲਾਂ ਉਹ ਕੰਮ ਕਰੀਏ ਜਿੱਧਰ ਨੂੰ ਆਪਾਂ ਜਾਣਾ ਹੈ। ਤੇ ਇਹਦੇ ਕੋਲ ਪਏ ਸੀ ਕੋਈ ਕੇ ਕੋਕ ਦੇ ਕੈਨ, ਪਹਿਲਾਂ ਤੇ ਦੋ ਸਟਾਏ, ਮੈਂ ਕਿਹਾ ਇਹਨਾਂ ਨੂੰ ਸਿੱਟ ਬਾਹਰ। ਆਹ ਦੇਖ ਲਓ ਤੁਸੀਂ, ਦੋ ਕੋਕ ਦੇ ਕੈਨ ਚੱਕੀ ਫਿਰਦਾ, ਇਹ ਸਟਾਏ ਤੋਂ ਪਹਿਲਾਂ। ਫਿਰ ਮੈਂ ਕਿਹਾ ਚੱਲ ਵੀ ਮੁੰਡਿਆ ਨਿਕਲੀਏ ਆਪਾਂ ਲੋਏ ਲੋਏ ਸੂਰਜ ਦੀ, ਤੇ ਅਸੀਂ ਪਹੁੰਚ ਤੁਰ ਪਏ ਸਟੇਸ਼ਨ ਤੋਂ। ਇਹ ਟ੍ਰੇਨ ਵੀ ਜਾ ਰਹੀ ਸੀ ਵਾਪਸ ਫਿਰ ਉੱਥੇ ਜਿੱਥੋਂ ਆਈ ਸੀ, ਕਿਉਂਕਿ ਇੱਥੋਂ ਫਿਰ ਇਹਨੇ ਵਾਪਸ ਹੀ ਮੁੜਨਾ ਸੀਗਾ ਮੇਬੀ। ਸੋ ਅਸੀਂ ਪਹਿਲਾਂ ਪਹੁੰਚੇ ਇੱਥੇ ਮਾਲ ਦੇ ਵਿੱਚ, ਤੇ ਇਹ ਸਟੇਸ਼ਨ ਦੇ ਨਾਲ ਹੀ ਆ। ਸਟੇਸ਼ਨ ਤੋਂ ਨਿਕਲਦਿਆਂ ਹੀ ਬਸ ਸੌ ਕੁ ਮੀਟਰ ਦੇ ਸਾਹਮਣੇ ਹੀ ਇਹ ਮਾਲ ਬਣਿਆ ਹੋਇਆ ਹੈ। ਅਸੀਂ ਪਹੁੰਚੇ ਆ ਅਗਲੀ ਸ਼ਾਪ ਦੇ ਵਿੱਚ। ਇੱਥੇ ਕਾਫੀ ਇਲੈਕਟ੍ਰਿਕ ਸਮਾਨ ਮਿਲਦਾ ਹੈ ਜੋ ਘਰਾਂ 'ਚ ਵੀ ਵਰਤਿਆ ਜਾਂਦਾ ਜਾਂ ਉੱਦਾਂ ਵੀ ਫੋਨ ਵਗੈਰਾ ਜਾਂ ਕਾ ਸਭ ਕੁਛ ਮਿਲਦਾ ਹੈ। ਕਾਫੀ ਆਫਰਾਂ ਵੀ ਲੱਗੀਆਂ ਹੁੰਦੀਆਂ ਇੱਥੇ। ਤੇ ਉਸ ਤੋਂ ਬਾਅਦ ਜਿਹੜਾ ਅਸੀਂ ਕੰਮ ਕਰਨਾ ਸੀ ਉਹ ਸਾਡਾ ਕੰਮ ਤਾਂ ਹੋਇਆ ਨਹੀਂ। ਫਿਰ ਅਸੀਂ ਤੁਰ ਪਏ ਚੈਂਟਰੋ ਵੱਲ ਨੂੰ, ਮਤਲਬ ਸਿਟੀ ਦਾ ਸੈਂਟਰ ਕਹਿ ਲਓ ਜਿੱਦਾਂ, ਮਤਲਬ ਵੀ ਜਿੱਥੇ ਲੋਕੀ ਘੁੰਮਣ ਫਿਰਨ ਆਉਂਦੇ ਆ ਜਾਂ ਟੂਰਿਸਟ ਜ਼ਿਆਦਾ ਆਉਂਦੇ ਆ ਨਾ ਜਿਹੜੇ ਜਗ੍ਹਾ ਤੇ, ਉੱਧਰ ਨੂੰ ਤੁਰ ਪਏ ਅਸੀਂ।
ਤੇ ਅਸੀਂ ਦੇਖਿਆ ਵੀ ਇੱਥੇ ਲੋਕੀ ਕਾਫੀ ਫੋਟੋ ਵਗੈਰਾ ਲੈ ਰਹੇ ਸੀ, ਕਾਫੀ ਟੂਰਿਸਟ ਆਇਆ ਹੋਇਆ ਸੀ, ਕਿਉਂਕਿ ਇੱਕ ਵੀਕਐਂਡ ਸੀ ਤੇ ਇੱਕ ਉੱਦਾਂ ਵੀ ਅਗਸਤ ਦੀਆਂ ਛੁੱਟੀਆਂ ਹੋ ਰਹੀਆਂ ਇੱਥੇ ਇਟਲੀ 'ਚ। ਸੋ ਕਾਫੀ ਲੋਕ ਇੱਥੇ ਹੁਣ ਘੁੰਮਣ ਫਿਰਨ ਨੂੰ ਪ੍ਰੈਫਰ ਕਰ ਰਹੇ ਇਹ ਦਿਨਾਂ 'ਚ, ਹਨਾ। ਤੇ ਇਹਦੀਆਂ ਵੀ ਸਟੈਚੂ ਦੀਆਂ ਕਾਫੀ ਫੋਟੋਆਂ ਲੈ ਰਹੇ ਸੀ, ਮੈਂ ਵੀ ਇੱਕ ਸ਼ਾਟ ਲੈ ਲਿਆ। ਤੁਸੀਂ ਦੇਖਣਾ ਤੇ ਇੱਥੇ ਇਹਦੇ ਤੇ ਹਿਸਟਰੀ ਵੀ ਲਿਖੀ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਹਨਾ। ਫਿਰ ਇਸ ਤੋਂ ਬਾਅਦ ਅਸੀਂ ਅੱਗੇ ਗਏ ਤੇ ਸਾਨੂੰ ਮਿਲਿਆ ਇਹ ਬੰਦਾ। ਇਹ ਪਿਆਨੋ ਵਜਾ ਰਿਹਾ ਸੀ, ਕਾਫੀ ਵਧੀਆ ਵਜਾ ਰਿਹਾ ਸੀ, ਮਤਲਬ ਪਿਆਨੋ ਮਿਊਜ਼ਿਕ ਬਹੁਤ ਵਧੀਆ ਬਣਾ ਰਿਹਾ ਸੀ, ਹਨਾ। ਵੀ ਲੋਕੀ ਵੀ ਕਾਫੀ ਇਹਦੀਆਂ ਫੋਟੋਆਂ ਵਗੈਰਾ ਲੈ ਰਹੇ ਸੀ। ਮੈਨੂੰ ਵੀ ਵਧੀਆ ਲੱਗਿਆ ਤੇ ਮੈਂ ਵੀ ਇਹਦਾ ਸ਼ਾਟ ਵਿੱਚ ਪਾ ਦਿੱਤਾ, ਮਤਲਬ ਸੋਹਣਾ ਸੀ। ਫਿਰ ਉਸ ਤੋਂ ਬਾਅਦ ਅੱਗੇ ਅਸੀਂ ਪਹੁੰਚੇ, ਇੱਥੇ ਹੋਣੀਆਂ ਆ ਘੋੜਿਆਂ ਦੀਆਂ ਰੇਸਾਂ। ਹਲੇ ਤਾਂ ਤਿਆਰੀ ਚੱਲ ਰਹੀ ਸੀ, ਮਤਲਬ ਇਹਨਾਂ ਨੇ ਰੈਡੀ ਕਰਨਾ ਆ ਸਾਰਾ, ਤੇ ਰੈਡੀ ਕਰਕੇ ਜੋ ਰੈਡੀ ਹੋ ਗਿਆ, ਮਤਲਬ ਥੋੜੇ ਦਿਨਾਂ ਬਾਅਦ ਹੋਣੀਆਂ ਸੀ ਰੇਸਾਂ। ਸੋ ਤਾਂ ਕਰਕੇ ਹਲੇ ਤਾਂ ਰੈਡੀ ਕਰ ਰਹੇ ਸੀ, ਸਾਰੇ ਲੋਕ ਇਹਨੂੰ ਦੇਖ ਰਹੇ ਸੀ। ਇੱਥੇ ਕਾਫੀ ਰਸ਼ ਸੀ, ਕਾਫੀ ਲੋਕੀ ਇੱਥੇ ਹੀ ਖੜੇ ਸੀ, ਇਹਨੂੰ ਦੇਖ ਰਹੇ ਸੀ, ਹਨਾ। ਮਤਲਬ ਕਿਉਂਕਿ ਇੱਕ ਇਹ ਸੈਂਟਰ ਵੀ ਆ ਜਾਂਦਾ ਤੇ ਜਿਹੜੇ ਮੇਨ ਸਾਰੇ ਟੂਰਿਸਟ ਇੱਥੇ ਆਉਂਦੇ ਆ। ਉਸ ਤੋਂ ਬਾਅਦ ਅਸੀਂ ਸੁਪਰਮੈਨ ਦੇਖਿਆ, ਇੱਥੇ ਸਪਾਈਡਰਮੈਨ ਵੀ ਲਮਕਿਆ ਹੋਇਆ ਸੀ। ਇਹ ਸੀ ਜਵਾਕਾਂ ਦੀਆਂ ਖਿਡੌਣਿਆਂ ਦੀ ਦੁਕਾਨ। ਫਿਰ ਅਸੀਂ ਪਹੁੰਚੇ ਇੱਥੇ ਆਹ ਬਿਲਡਿੰਗ ਕੋਲ। ਇਹ ਤੁਸੀਂ ਦੇਖ ਸਕਦੇ ਹੋ ਬਿਲਡਿੰਗ ਕਾਫੀ ਪੁਰਾਣੀ ਆ, ਮੇਬੀ ਸੌ ਸਾਲ ਜਾਂ ਇਸ ਤੋਂ ਵੀ ਵੱਧ ਪੁਰਾਣੀ ਹੋ ਸਕਦੀ ਆ, ਹਨਾ। ਸੋ ਕਾਫੀ ਵਧੀਆ ਬਣੀ ਹੋਈ ਆ, ਜੋ ਇਹਦਾ ਸਟਰਕਚਰ ਆ ਜਾਂ ਜੋ ਇੱਥੇ ਆਰਟ ਕੀਤਾ ਹੋਇਆ, ਇਹ ਇੱਕ ਟੂਰਿਸਟ ਅਟਰੈਕਸ਼ਨ ਹੁੰਦੀ ਆ, ਹਨਾ, ਇਹੀ ਚੀਜ਼ਾਂ ਹੁੰਦੀਆਂ। ਸੋ ਇਹ ਬਿਲਡਿੰਗ ਵੀ ਕਾਫੀ ਸੋਹਣੀ ਬਣੀ ਹੋਈ ਸੀ, ਕਾਫੀ ਟੂਰਿਸਟ ਇੱਥੇ ਵੀ ਸੀ, ਹਨਾ। ਫਿਰ ਉਸ ਤੋਂ ਬਾਅਦ ਅਸੀਂ ਤੁਰ ਪਏ ਵਾਪਸ, ਅਸੀਂ ਚਾਲੇ ਪਾਏ ਵਾਪਸ ਆਪਣੇ ਘਰਾਂ ਨੂੰ। ਸਟੇਸ਼ਨ ਤੇ ਆਏ, ਟਿਕਟਾਂ ਕਢਾਈਆਂ ਤੇ ਟ੍ਰੇਨ ਦੀ ਵੇਟ ਕਰਨ ਲੱਗ ਪਏ, ਕਿਉਂਕਿ ਦਸ ਪੰਦਰਾਂ ਮਿੰਟ ਤੱਕ ਟ੍ਰੇਨ ਸੀ। ਤੇ ਫਿਰ ਅਸੀਂ ਟ੍ਰੇਨ ਲੈ ਕੇ ਵਾਪਸ ਘਰ ਪਹੁੰਚ ਗਏ। ਸੋ ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਲਾਈਕ ਸਬਸਕ੍ਰਾਈਬ ਕਰ ਲਿਓ, ਮਿਲਦੇ ਹਾਂ ਅਗਲੇ।